ਫਗਵਾੜਾ ਸਥਿਤ ਡੇਅਰੀ ਵਿਕਾਸ ਵਿਭਾਗ ਪੰਜਾਬ ਅਤੇ ਪੰਜਾਬ ਡੇਅਰੀ ਵਿਕਾਸ ਬੋਰਡ ਵੱਲੋਂ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਸਮੇਂ-ਸਮੇਂ ਤੇ ਸੈਮੀਨਾਰ ਕਰਵਾਏ ਜਾਂਦੇ ਹਨ, ਜਿਸ ਵਿੱਚ ਉਹਨਾਂ ਨੂੰ ਦੁਧਾਰੂ ਪਸ਼ੂਆਂ ਦੀ ਸਾਂਭ ਸੰਭਾਲ ਅਤੇ ਦੁੱਧ ਉਤਪਾਦਨ ਵਧਾਉਣ ਸੰਬੰਧੀ ਸਿਖਲਾਈ ਵੀ ਦਿੱਤੀ ਜਾਂਦੀ ਹੈ, ਤਾਂ ਜੋ ਉਹਨਾਂ ਦੇ ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਤੇ ਉਹਨਾਂ ਦੇ ਦੁੱਧ ਦੀ ਗੁਣਵੱਤਾ ਵੀ ਉੱਚੀ ਹੋਵੇ। ਇਸ ਸੰਬੰਧੀ ਜਾਣਕਾਰੀ ਲੈਣ ਲਈ ਜਦੋਂ ਫਾਸਟਵੇ ਖਬਰਨਾਮਾ ਦੀ ਟੀਮ ਨੇ ਵਿਭਾਗ ਦੇ ਡਿਪਟੀ ਡਾਇਰੈਕਟਰ ਦਵਿੰਦਰ ਸਿੰਘ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਦੱਸਿਆ ਕਿ ਉਹਨਾਂ ਦੀ ਟੀਮ ਪਸ਼ੂ ਪਾਲਕਾਂ ਨੂੰ 2 ਹਫ਼ਤਿਆਂ ਦੀ ਸ਼ੁਰੂਆਤੀ ਸਿਖਲਾਈ ਦਿੰਦੀ ਹੈ, ਜਿਸ ਵਿੱਚ ਡਾਕਟਰਾਂ ਵੱਲੋਂ ਉਹਨਾਂ ਨੂੰ ਦੁੱਧ ਦੀ ਮਹੱਤਤਾ ਤੇ ਪਸ਼ੂਆਂ ਦੀ ਸਾਂਭ ਸੰਭਾਲ ਬਾਰੇ ਸਹੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਵੱਲੋਂ ਦਿੱਤੀ ਸਿਖਲਾਈ ਉਪਰੰਤ ਪਸ਼ੂ ਪਾਲਕਾਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਂਦੇ ਹਨ। ਉਹਨਾਂ ਦੇ ਸਿਬਲ ਨੂੰ ਦੇਖ ਕੇ ਬੈਂਕ ਉਹਨਾਂ ਨੂੰ ਸਬਸਿਡੀ ਅਤੇ ਪਸ਼ੂ ਖਰੀਦਣ ਲਈ ਕਰਜ਼ਾ ਦਿੰਦੇ ਹਨ, ਜੋ ਕਿ ਪ੍ਰਤੀ ਪਸ਼ੂ 70,000 ਰੁਪਏ ਹੈ। ਜਦੋਂ ਇਸ ਮਾਮਲੇ ਸੰਬੰਧੀ ਫਾਸਟਵੇ ਖਬਰਨਾਮਾ ਟੀਮ ਨੇ ਗੁੱਜਰਾਂ ਦੇ ਡੇਰੇ ਦੀ ਜਾਂਚ ਕੀਤੀ, ਤਾਂ ਉਹਨਾਂ ਦੇ ਪਸ਼ੂਆਂ ਦਾ ਬੁਰਾ ਹਾਲ ਪਾਇਆ ਗਿਆ। ਜਿਸ ਥਾਂ ਤੇ ਦੁਧਾਰੂ ਪਸ਼ੂ ਰੱਖੇ ਗਏ ਸਨ, ਉਹ ਥਾਂ ਇੰਨੀ ਗੰਦੀ ਸੀ ਕਿ ਪਸ਼ੂਆਂ ਦੀਆਂ ਲੱਤਾਂ ਵੀ ਗੰਦਗੀ ਵਿੱਚ 1 ਫੁੱਟ ਤੱਕ ਧਸੀਆਂ ਦਿਖਾਈ ਦੇ ਰਹੀਆਂ ਸਨ। ਇਹਨਾਂ ਪਸ਼ੂਆਂ ਵੱਲੋਂ ਦਿੱਤਾ ਜਾਂਦਾ ਦੁੱਧ ਆਮ ਲੋਕਾਂ ਲਈ ਕਈ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। ਮੌਕੇ ਤੇ ਜਦੋਂ ਡਿਪਟੀ ਡਾਇਰੈਕਟਰ ਨੂੰ ਗੁੱਜਰਾਂ ਦੇ ਡੇਰੇ ਦੀ ਚੈਕਿੰਗ ਕਰਨ ਬਾਰੇ ਪੁੱਛਿਆ ਗਿਆ, ਤਾਂ ਉਹਨਾਂ ਦੱਸਿਆ ਕਿ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਨਹੀਂ ਆਉਂਦਾ ਹੈ, ਫਿਰ ਵੀ ਉਹ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਉਹ ਗਰਮੀ ਅਤੇ ਸਰਦੀ ਦੇ ਮੌਸਮ ਵਿੱਚ ਪਸ਼ੂਆਂ ਦੀ ਸਫਾਈ ਦਾ ਧਿਆਨ ਰੱਖਣ, ਤਾਂ ਜੋ ਲੋਕਾਂ ਨੂੰ ਮਿਆਰੀ ਦੁੱਧ ਉਪਲਬਧ ਕਰਵਾਇਆ ਜਾ ਸਕੇ। ਅਕਸਰ ਦੇਖਿਆ ਗਿਆ ਹੈ ਕਿ ਸਿਹਤ ਵਿਭਾਗ ਵੱਲੋਂ ਨਾ ਤਾਂ ਖਾਣ ਪੀਣ ਦੀਆਂ ਵਸਤੂਆਂ ਦੀ ਸਮੇਂ-ਸਮੇਂ ਤੇ ਜਾਂਚ ਕੀਤੀ ਜਾਂਦੀ ਹੈ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਸ ਵਿਭਾਗ ਤੋਂ ਖਾਣ ਪੀਣ ਵਾਲੀਆਂ ਵਸਤੂਆਂ ਅਤੇ ਦੁੱਧ ਅਤੇ ਦੁੱਧ ਤੋਂ ਬਣੇ ਪਦਾਰਥਾਂ ਦੀ ਜਾਂਚ ਦੀ ਜ਼ਿੰਮੇਵਾਰੀ ਸਥਾਨਕ ਪੱਧਰ ਤੇ ਤਬਦੀਲ ਕਰੇ, ਤਾਂ ਜੋ ਖਾਣ ਪੀਣ ਵਾਲੀਆਂ ਵਸਤੂਆਂ ਤੇ ਦੁੱਧ ਦੀ ਗੁਣਵੱਤਾ ਦੀ ਜਾਂਚ ਕੀਤੀ ਜਾ ਸਕੇ। ਸਿਹਤ ਵਿਭਾਗ ਅਕਸਰ ਦੀਵਾਲੀ ਮੌਕੇ ਸਰਗਰਮ ਹੋ ਜਾਂਦਾ ਹੈ ਤੇ ਸ਼ਹਿਰ ਦੀਆਂ ਕੁਝ ਦੁਕਾਨਾਂ ਤੇ ਸਿਰਫ ਖਾਣ ਪੀਣ ਦੀਆਂ ਵਸਤੂਆਂ ਦੀ ਚੈਕਿੰਗ ਕਰਦਾ ਹੈ ਅਤੇ ਵਿਭਾਗ ਵੱਲੋਂ ਸਾਰਾ ਸਾਲ ਕੋਈ ਚੈਕਿੰਗ ਨਹੀਂ ਕੀਤੀ ਜਾਂਦੀ, ਜਿਸ ਦਾ ਖਮਿਆਜ਼ਾ ਲੋਕਾਂ ਨੂੰ ਬਿਮਾਰੀਆਂ ਦੇ ਰੂਪ ਵਿੱਚ ਭੁਗਤਣਾ ਪੈਂਦਾ ਹੈ। ਫਗਵਾੜਾ ਤੋਂ ਬੀਡੀ ਸ਼ਰਮਾ ਦੇ ਨਾਲ ਐਸਐਸ ਲਾਡੀ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਦਵਿੰਦਰ ਸਿੰਘ।
ਕਿਹੜੇ ਡਿਪਾਰਟਮੈਂਟ ਤੋਂ ਸਰ?
ਡੇਅਰੀ ਵਿਕਾਸ ਵਿਭਾਗ ਪੰਜਾਬ।
ਤੇ ਹੁਣ ਤੱਕ ਤੁਸੀਂ ਜੋ ਮਹਿਕਮੇ ਦੇ ਦੌਰਾਨ ਆਪਣੇ ਡਿਊਟੀ ਦੌਰਾਨ ਕਿੰਨੇ ਕੁ ਲੋਕਾਂ ਨੂੰ ਜਿਹੜਾ ਹੈ ਅਵੇਅਰਨੈਸ ਕੈਂਪ ਲਗਾਏ ਗਏ ਆ ਪਿੰਡਾਂ ਦੇ ਵਿੱਚ?
ਦੇਖੋ, ਜਿਹੜੇ ਤਾਂ ਕੈਂਪ ਆ ਰੂਟ ਲੈਵਲ ਤੇ ਡਿਸਟ੍ਰਿਕਟ ਵਾਈਜ਼ ਲੱਗਦੇ ਆ, ਤੇ ਇਹ ਜਿਹੜਾ ਟ੍ਰੇਨਿੰਗ ਸੈਂਟਰ ਜਿੱਥੇ ਆਪਾਂ ਬੈਠੇ ਆ ਜੀ, ਡੇਅਰੀ ਵਿਸਤਾਰ ਤੇ ਸੇਵਾ ਕੇਂਦਰ ਆ ਇਹ, ਇਹਦੇ ਵਿੱਚ ਸਾਡੇ ਕੋਲ ਚਾਰ ਜ਼ਿਲ੍ਹਿਆਂ ਦੇ ਫਾਰਮਰ, ਜਿਨ੍ਹਾਂ ਨੇ ਡੇਅਰੀ ਧੰਦਾ ਅਪਣਾਇਆ ਹੋਇਆ ਜਾਂ ਅਪਣਾਉਣਾ ਚਾਹੁੰਦੇ ਆ ਜਾਂ ਵਾਧਾ ਕਰਨਾ ਚਾਹੁੰਦੇ ਆ, ਉਹ ਸਾਨੂੰ ਸਮੇਂ ਦੇ ਹਾਣੀ ਬਣਨ ਵਾਸਤੇ ਆਉਂਦੇ ਆ। ਅਸੀਂ ਉਹਨਾਂ ਨੂੰ ਉਹ ਡੇਅਰੀ ਪ੍ਰੋਫੈਸ਼ਨ ਦੇ ਬਾਰੇ ਪੂਰਾ ਜਾਗਰੂਕ ਕਰਦੇ ਆ ਕਿ ਕਿਵੇਂ ਕੈਟਲ ਸ਼ੈੱਡ ਬਣਾਉਣੀ ਆ, ਕਿਵੇਂ ਤੁਸੀਂ ਨਸਲਾਂ ਖਰੀਦਣੀਆਂ, ਉਹਨਾਂ ਦੀ ਕੀ ਪਹਿਚਾਣ ਆ, ਉਹਨਾਂ ਨੂੰ ਕਿਸ ਤਰ੍ਹਾਂ ਦੀ ਫੀਡ ਪਾਉਣੀ ਆ, ਪਸ਼ੂ ਖੁਰਾਕ ਘਰ ਕਿਵੇਂ ਤਿਆਰ ਕਰਨੀ ਆ, ਸਾਈਲੇਜ ਕਿਵੇਂ ਤਿਆਰ ਕਰਨਾ, ਉਹਦੇ ਵਾਸਤੇ ਸਰਕਾਰ ਕੋਲ ਕਿਹੜੀਆਂ-ਕਿਹੜੀਆਂ ਮਸ਼ੀਨਾਂ ਨੇ, ਉਹਦੇ ਬਾਰੇ ਜਾਣਕਾਰੀ ਦੇਣਾ, ਉਹਦੀ ਕੋਈ ਸਬਸਿਡੀ ਪ੍ਰਬੰਧ ਹੈ ਤਾਂ ਉਹ ਦੱਸਣਾ। ਇਸ ਤੋਂ ਇਲਾਵਾ ਅਸੀਂ ਇੱਥੇ ਰਿਟਾਇਰ ਡਾਕਟਰ ਰੱਖੇ ਹੋਏ ਆ, ਪਸ਼ੂਆਂ ਦੀਆਂ ਬਿਮਾਰੀਆਂ ਬਾਰੇ ਵੱਧ ਤੋਂ ਵੱਧ ਉਹਨੂੰ ਜਾਣਕਾਰੀ ਮੁਹੱਈਆ ਕਰਕੇ ਅਸੀਂ ਉਹਨਾਂ ਨੂੰ ਜਾਣਕਾਰੀ ਦਿੰਦੇ ਵੀ ਡੇਅਰੀ ਸੈਕਟਰ ਦੇ ਵਿੱਚ ਉਹ ਇੱਕ ਕਾਮਯਾਬ ਡੇਅਰੀ ਫਾਰਮਰ ਬਣ ਸਕਣ ਤੇ ਸਾਫ਼ ਸੁਥਰਾ ਦੁੱਧ ਲੋਕਾਂ ਨੂੰ ਮੁਹੱਈਆ ਕਰ ਸਕਣ।
ਜਿਹੜੀ ਗੱਲ ਤੁਸੀਂ ਸਾਫ਼ ਸੁਥਰੇ ਦੁੱਧ ਦੀ ਕੀਤੀ ਕਿ ਅਸੀਂ ਮੌਕੇ ਤੇ ਦੇਖਿਆ ਕਿ ਜੋ ਡੈਰੀਆਂ ਆਪਣੇ ਫਗਵਾੜੇ ਦੇ ਵਿੱਚ ਹੈਗੀਆਂ, ਸਬ ਡਿਵੀਜ਼ਨ ਦੀ ਗੱਲ ਕਰੀਏ ਤੇ ਉੱਥੇ ਅਤਿਅਧਿਕ ਗੰਦਗੀ ਹੈ ਤੇ ਲੋਕਾਂ ਦੀ ਜ਼ਿੰਦਗੀ ਨਾਲ ਉਹ ਦੁੱਧ ਪਿਲਾ ਕੇ ਖਿਲਵਾੜ ਕੀਤਾ ਜਾ ਰਿਹਾ, ਤਾਂ ਹੁਣ ਤੱਕ ਇਹਦੇ ਲਈ ਤੁਸੀਂ ਕੀ ਕੀਤਾ?
ਸੋ ਬਹੁਤ ਮਾੜੀ ਗੱਲ ਹੈ ਜਿਹੜਾ ਉਹਨਾਂ ਨੇ ਇਸ ਤਰ੍ਹਾਂ ਸਾਫ਼ ਸਫਾਈ ਨਹੀਂ ਕਰਦੇ। ਅਸੀਂ ਤਾਂ ਜੇ ਮੰਨ ਲਓ ਅਸਾਂ ਬਲਾਕ ਫਗਵਾੜੇ ਦੀ ਗੱਲ ਕਰੀਏ ਤੇ ਹਜੇ ਤੱਕ ਜਿਹੜੇ ਸਾਡੇ ਕੋਲ ਟ੍ਰੇਨਿੰਗ ਪ੍ਰਾਪਤ ਕਰਤਾ ਇਸ ਸਾਲ ਦੇ ਅਪ੍ਰੈਲ ਤੋਂ ਲੈ ਕੇ ਤਕਰੀਬਨ ਸਾਡੇ ਕੋਲ ਫਾਰਮਰ ਉਹ 60 ਨੇ ਤੇ 60 ਦੇ ਵਿੱਚੋਂ ਉਹਨਾਂ ਨੇ 15 ਨੇ ਸਾਡੇ ਕੋਲ ਕਰਜ਼ਾ ਕੇਸ ਬੈਂਕਾਂ ਨੂੰ।